ਮਿੱਤਰੋ, ਪੰਜਾਬ ਦਾ ਜੇ ਇਹ ਸ਼ਹਿਰ ਨਹੀਂ ਨਾ ਦੇਖਿਆ ਤਾਂ ਸਮਝ ਲਓ ਪੰਜਾਬ ਵਿੱਚ ਤੁਸੀਂ ਕੁਝ ਨਹੀਂ ਦੇਖਿਆ। ਪੰਜਾਬ ਦਾ ਸਭ ਤੋਂ ਸੋਹਣਾ ਸ਼ਹਿਰ ਜੋ ਅੱਜ ਵੀ ਆਪਣੀਆਂ ਵਿਰਾਸਤੀ ਇਮਾਰਤਾਂ ਲਈ ਖੜ੍ਹਾ ਹੈ। ਇੰਨਾ ਕੁ ਇਤਿਹਾਸ ਅਤੇ ਇੰਨੀਆਂ ਕੁ ਪੁਰਾਣੀਆਂ ਇਮਾਰਤਾਂ ਨੇ ਇੱਥੇ, ਤੁਸੀਂ ਦੇਖੋਗੇ ਤਾਂ ਤੁਹਾਨੂੰ ਯਕੀਨ ਹੀ ਨਹੀਂ ਹੁੰਦਾ ਕਿ ਪੰਜਾਬ ਦੇ ਵਿੱਚ ਤੁਸੀਂ ਫਿਰਦੇ ਹੋ। ਬਹੁਤ ਸੋਹਣੀਆਂ ਇਮਾਰਤਾਂ ਅਤੇ ਇਤਿਹਾਸ ਨੂੰ ਲਈ ਖੜ੍ਹਾ ਸ਼ਹਿਰ। ਆਓ ਅੱਜ ਆਪਾਂ ਇਸ ਦੀ ਸੈਰ ਕਰਨ ਚੱਲਾਂਗੇ। ਵੀਡੀਓ ਦੇ ਅੰਤ ਤੱਕ ਬਣੇ ਰਹੋ, ਤੁਹਾਨੂੰ ਬਹੁਤ ਸਾਰੀਆਂ ਵਿਰਾਸਤੀ ਇਮਾਰਤਾਂ ਦੇ ਦਰਸ਼ਨ ਕਰਾਵਾਂਗੇ। ਹਾਂਜੀ, ਮੈਂ ਗੁਰਪ੍ਰੀਤ pashouria, ਸਵਾਗਤ ਹੈ ਤੁਹਾਡਾ ਨਵੇਂ ਬਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਪੰਜਾਬ ਦਾ ਪੈਰਿਸ ਕਹੇ ਜਾਣ ਵਾਲੇ ਸ਼ਹਿਰ ਕਪੂਰਥਲਾ ਵਿੱਚ। ਇੱਥੇ ਆਪਾਂ ਮਿਲਦੇ ਹਾਂ ਸਰਦਾਰ ਗੁਰਨਾਮ ਸਿੰਘ ਚੀਮਾ ਹੋਰਾਂ ਨੂੰ, ਜਿਨ੍ਹਾਂ ਨੇ ਸੁਪਰ ਹਿੱਟ ਗਾਣੇ ਲਿਖੇ ਜਿਵੇਂ ਸਾਡੇ ਵਾਰੀ ਰੰਗ ਮੁੱਕਿਆ, ਹੋਲੀ ਕਲਾਂ ਖੇਡੀ ਤੂੰ ਬਥੇਰੀ ਅਤੇ ਤੇਰਾ ਵਿਕਦਾ ਜਾਏ ਕੁਰੇ ਪਾਣੀ ਆਦਿ। ਆਪਾਂ ਹੁਣ ਚੱਲੇ ਹਾਂ ਜਗਤਜੀਤ ਪੈਲੇਸ ਦੇਖਣ। ਫਰਾਂਸ ਦੇ ਪੈਲੇਸ ਆਫ ਵਰਸਾਈਲਜ਼ ਦੀ ਸ਼ੈਲੀ 'ਤੇ ਬਣਿਆ ਇਹ ਮਹਿਲ ਅੱਠ ਸਾਲਾਂ ਵਿੱਚ ਬਣਿਆ ਸੀ। ਇਸ ਨੂੰ ਰਾਜਾ ਜਗਤਜੀਤ ਸਿੰਘ ਜੀ ਨੇ ਉੱਨੀ ਸੌ ਤੋਂ ਲੈ ਕੇ ਉੱਨੀ ਸੌ ਅੱਠ ਤੱਕ ਅੱਠ ਸਾਲਾਂ ਦੇ ਵਿੱਚ ਬਣਵਾਇਆ। ਬਹੁਤ ਕਮਾਲ ਦੀ ਇਸ ਦੀ ਫਰਾਂਸੀਸੀ ਸ਼ੈਲੀ ਹੈ। ਇਸ ਨੂੰ ਫਰਾਂਸੀਸੀ ਇੰਜੀਨੀਅਰ ਨੇ ਡਿਜ਼ਾਈਨ ਕੀਤਾ ਸੀ। ਸੋ ਹੁਣ ਅਸੀਂ ਪਹੁੰਚੇ ਹਾਂ ਇੱਥੋਂ ਦਾ ਸਰਕਾਰੀ ਕਾਲਜ ਦੇਖਣ। ਇਹਦੀ ਵੀ ਜਿਹੜੀ ਤੁਸੀਂ ਇਮਾਰਤ ਦੇਖ ਰਹੇ ਹੋ, ਇਹ ਵੀ ਯੂਰਪੀਅਨ ਸ਼ੈਲੀ ਦੇ ਵਿੱਚ ਬਣੀ ਹੋਈ ਆ। ਅੱਜ ਵੀ ਆਪਣੇ ਬਹੁਤ ਸੋਹਣੇ ਰੂਪ ਦੇ ਵਿੱਚ ਖੜ੍ਹੀ ਹੈ। ਕਪੂਰਥਲਾ ਬਹੁਤ ਸਾਫ਼ ਸੁਥਰਾ ਸ਼ਹਿਰ ਹੈ। ਇਸ ਸ਼ਹਿਰ ਦੇ ਵਿੱਚ ਸੁੰਦਰ ਸੁੰਦਰ ਬਾਗ, ਪੁਰਾਣੀਆਂ ਇਮਾਰਤਾਂ, ਹਰ ਚੀਜ਼ ਤੁਹਾਨੂੰ ਦੇਖਣ ਨੂੰ ਮਿਲ ਜਾਊਗੀ। ਇਸ ਸ਼ਹਿਰ ਦੀ ਨੀਂਹ ਨਵਾਬ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਜੀ ਨੇ ਸਤਾਰਾਂ ਸੌ ਬਾਹਠ ਈਸਵੀ ਦੇ ਲਗਭਗ ਰੱਖੀ ਸੀਗੀ, ਪਰ ਅੱਜ ਵੀ ਜਿਹੜਾ ਇਹ ਆਪਣੇ ਇਤਿਹਾਸ ਨੂੰ ਸਮੋਈ ਖੜ੍ਹਾ ਹੈ। ਬਹੁਤ ਸਾਰਾ ਸਮਾਂ ਇਸ ਸ਼ਹਿਰ ਨੇ ਦੇਖਿਆ। ਆਓ ਇੱਕ ਹੋਰ ਇਤਿਹਾਸਿਕ ਇਮਾਰਤ ਦੇਖਦੇ ਹਾਂ, ਸਰਦਾਰ ਝੱਗੜ ਸਿੰਘ ਹੋਰਾਂ ਦੀ ਯਾਦਗਾਰ। ਅਤੇ ਇਹਦੇ ਬਿਲਕੁਲ ਨਾਲ ਹੀ ਇੱਕ ਹੋਰ ਬਹੁਤ ਕਮਾਲ ਦੀ, ਜਿਹੜੀ ਇਸ ਸ਼ਹਿਰ ਦੀ ਸਭ ਤੋਂ ਸੋਹਣੀ ਇਮਾਰਤ ਕਹਿ ਸਕਦੇ ਹੋ, ਹੈ ਮੂਰਿਸ਼ ਮਸਜਿਦ। ਇਹ ਆਪਾਂ ਤੁਹਾਨੂੰ ਦੇਖਣ ਲੈ ਕੇ ਜਾਵਾਂਗੇ। ਇਸ ਸ਼ਹਿਰ ਬਾਰੇ ਇੱਥੋਂ ਦੇ ਰਾਜਿਆਂ ਦੀ ਇੱਕ ਬਹੁਤ ਵਧੀਆ ਗੱਲ ਸੀ ਕਿ ਉਹ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਸੀ। ਉਹਨਾਂ ਨੇ ਇੱਥੇ ਮੰਦਰ, ਮਸਜਿਦ, ਗੁਰਦੁਆਰੇ, ਗਿਰਜਾ ਘਰ, ਹਰ ਧਰਮ ਦੀ ਜਿਹੜੀ ਇਮਾਰਤ ਉਹ ਬਣਾਈ ਹੈ। ਮੂਰਿਸ਼ ਮਸਜਿਦ ਦੇ ਅੰਦਰ ਆਪਾਂ ਚੱਲਦੇ ਹਾਂ। ਤੁਸੀਂ ਦੇਖ ਸਕਦੇ ਹੋ ਅੰਦਰ ਦਾ ਵਾਤਾਵਰਨ ਕਿੰਨਾ ਸੋਹਣਾ, ਰੁੱਖਾਂ ਜਿਹੜੇ ਆ ਲੱਗੇ ਹੋਏ ਆ। ਇਸ ਇਮਾਰਤ ਨੂੰ ਉੱਨੀ ਸੌ ਤੀਹ ਦੇ ਲਗਭਗ ਮਹਾਰਾਜਾ ਜਗਤਜੀਤ ਸਿੰਘ ਜੀ ਨੇ ਬਣਵਾਇਆ ਸੀਗਾ ਅਤੇ ਇਸ ਇਹ ਅੱਜ ਕੱਲ੍ਹ ਇੱਕ ਰਾਸ਼ਟਰੀ ਸਮਾਰਕ ਇਸ ਨੂੰ ਘੋਸ਼ਿਤ ਕੀਤਾ ਗਿਆ, ਜੋ ਭਾਰਤੀ ਪੁਰਾਤੱਤਵ ਵਿਭਾਗ ਦੇ ਅਧੀਨ ਹੈ। ਇਸ ਮਸਜਿਦ ਦੀ ਖਾਸੀਅਤ ਇਹ ਹੈ ਕਿ ਇਹ ਜਿਹੜੀ ਮਸਜਿਦ ਹੈ ਨਾ, ਇਹ ਮੋਰੱਕੋ ਦੇਸ਼ ਦੀ ਜਿਹੜੀ ਗ੍ਰੈਂਡ ਮੌਸਕ ਹੈਗੀ ਸੀਗੀ, ਉਸ ਦੇ ਆਧਾਰ 'ਤੇ ਬਣਾਈ ਗਈ ਹੈ, ਬਿਲਕੁਲ ਹੂ ਬਹੂ। ਅਤੇ ਇਹਦਾ ਵੀ ਜਿਹੜਾ ਹੈਗਾ ਫਰੈਂਚ ਆਰਕੀਟੈਕਟ, ਇਹਦਾ ਫਰਾਂਸੀਸੀ ਸ਼ੈਲੀ 'ਚ ਇਹ ਬਣੀ ਹੋਈ ਹੈ। ਬਹੁਤ ਕਮਾਲ ਦੀ ਹੈ। ਲਾਲ ਬਲੂਆ ਪੱਥਰ ਅਤੇ ਚਿੱਟੇ ਸੰਗਮਰਮਰ ਦੀ ਵਰਤੋਂ ਇਹਦੇ ਵਿੱਚ ਮਿਲਦੀ ਹੈ। ਇਹਦੇ ਵਿੱਚ ਜੇ ਤੁਸੀਂ ਦੇਖੋ ਤਾਂ ਇਸ ਦੀ ਖਾਸੀਅਤ ਇਹ ਹੈ ਵੀ ਇਸ ਦੇ ਵਿੱਚ ਤੁਹਾਨੂੰ ਗੁੰਬਦ, ਮੀਨਾਰਾਂ, ਮਹਿਰਾਬ, ਟਾਈਲਾਂ ਦੇ ਪੈਟਰਨ ਆ ਤੁਸੀਂ ਸਾਹਮਣੇ ਦੇਖ ਰਹੇ ਹੋ, ਆਰਕ ਸਟਾਈਲ ਹਰ ਕੁਛ ਤੁਹਾਨੂੰ ਦੇਖਣ ਨੂੰ ਮਿਲੂਗਾ। ਇਹ ਭਾਰਤੀ ਇਸਲਾਮੀ ਭਵਨ ਨਿਰਮਾਣ ਕਲਾ ਦਾ ਆਪਾਂ ਸਿਖਰ ਕਹਿ ਸਕਦੇ ਹਾਂ। ਅਤੇ ਹੋਰ ਵੀ ਵਧੀਆ ਗੱਲ ਹੈ ਕਿ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀਆਂ ਜਿਹੜੀਆਂ ਬਹੁਤ ਵਧੀਆ ਵਧੀਆ ਇਮਾਰਤਾਂ ਜਿਹੜੀਆਂ ਪਈਆਂ ਦੇਖਣ ਵਾਲੀਆਂ। ਮੂਰਿਸ ਮਸਜਿਦ ਕਪੂਰਥਲਾ ਦਾ ਆਪਾਂ ਬਹੁਤ ਵਧੀਆ ਲੱਗਿਆ। ਤੁਸੀਂ ਦੇਖੋ ਥੰਮਲਿਆਂ ਦੇ ਉੱਪਰ ਕਿਸ ਤਰ੍ਹਾਂ ਆਹ ਖੁੱਲ੍ਹਾ ਇੱਕ ਵਿਹੜਾ ਹੈਗਾ, ਕੰਮ ਬਹੁਤ ਬਰੀਕੀ ਨਾਲ ਕੀਤਾ ਹੋਇਆ। ਤੁਸੀਂ ਧਿਆਨ ਨਾਲ ਦੇਖੋ, ਐਵੇਂ ਇਸ ਤਰ੍ਹਾਂ ਦਾ ਕੰਮ ਤੁਹਾਨੂੰ ਮਿਡਲ ਈਸਟ ਦੀਆਂ ਜਿਹੜੀਆਂ ਸਮਾਰਕਾਂ ਦੇ ਵਿੱਚ ਦੇਖਣ ਨੂੰ ਮਿਲੂਗਾ, ਪਰ ਪੰਜਾਬ ਦੇ ਵਿੱਚ ਇਹ ਬਹੁਤ ਘੱਟ ਇਸ ਤਰ੍ਹਾਂ ਦੇ ਤੁਹਾਨੂੰ ਸਮਾਰਕ ਮਿਲਣਗੇ। ਜਾਲੀਆਂ ਅਤੇ ਨਕਾਸ਼ੀ ਕਿੰਨੀ ਬਰੀਕੀ ਦੇ ਨਾਲ ਕੀਤੀ ਗਈ। ਅੱਜ ਵੀ ਵਧੀਆ ਗੱਲ ਇਹ ਹੈ ਵੀ ਸਾਫ਼ ਸਫਾਈ ਬਹੁਤ ਹੈ ਅਤੇ ਇਸ ਨੂੰ ਸੋਹਣੇ ਤਰੀਕੇ ਨਾਲ ਜਿਹੜਾ ਹੈਗਾ ਸੰਭਾਲਿਆ ਗਿਆ। ਪੰਜਾਬ ਦੇ ਵਿੱਚ ਕੀ ਆ, ਬਹੁਤੀਆਂ ਵਿਰਾਸਤੀ ਹਾਲਤਾਂ ਇਮਾਰਤਾਂ ਦੀ ਜਿਹੜੀ ਹਾਲਤ ਹੈ ਕੋਈ ਬਹੁਤੀ ਵਧੀਆ ਨਹੀਂ ਹੁੰਦੀ, ਆਪਾਂ ਨੂੰ ਜਰਜਰ ਰੂਪ ਦੇ ਵਿੱਚ ਜਾਂ ਖੰਡਰ ਹੋਈਆਂ ਮਿਲਦੀਆਂ ਨੇ। ਪਰ ਇੱਥੇ ਖਾਸੀਅਤ ਇਹ ਹੈ ਕਿ ਕਪੂਰਥਲਾ ਸ਼ਹਿਰ ਦੇ ਵਿੱਚ ਤੁਹਾਨੂੰ ਬਹੁਤ ਸਾਰੀਆਂ ਇਮਾਰਤਾਂ ਅੱਜ ਵੀ ਵਧੀਆ ਹਾਲਤ ਦੇ ਵਿੱਚ ਮਿਲ ਜਾਣਗੀਆਂ। ਜਿਵੇਂ ਕਿ ਮੂਰਿਸ ਮਸਜਿਦ ਦੇ ਵਿੱਚ ਆਪਾਂ ਖੜ੍ਹੇ ਹਾਂ, ਉਹ ਇਸ ਸ਼ਹਿਰ ਦੀ ਸਭ ਤੋਂ ਕਮਾਲ ਦੀ ਇਮਾਰਤ ਆਪਾਂ ਕਹਿ ਸਕਦੇ ਹਾਂ। ਕਿੰਨਾ ਬਰੀਕ ਕੰਮ ਕੀਤਾ, ਜਾਲੀ ਦੇਖੋ ਕਿਵੇਂ ਹੱਥਾਂ ਦੇ ਨਾਲ ਉਸ ਸਮੇਂ ਬਣਾਈ ਹੋਊਗੀ। ਸੋ ਹੁਣ ਆਪਾਂ ਚੱਲੇ ਹਾਂ ਸ਼ਾਲੀਮਾਰ ਬਾਗ। ਸ਼ਾਲੀਮਾਰ ਦਾ ਅਰਥ ਹੁੰਦਾ ਹੈ ਜੰਨਤ ਦਾ ਬਾਗ। ਇਹ ਬਿਲਕੁਲ ਇਹ ਥਾਂ ਕਿਸੇ ਜੰਨਤ ਤੋਂ ਘੱਟ ਨਹੀਂ ਹੈਗੀ, ਬਿਲਕੁਲ ਸਵਰਗਾਂ ਵਰਗਾ ਇਹ ਬਾਗ ਹੈ। ਤੁਸੀਂ ਦੇਖ ਸਕਦੇ ਹੋ ਇਸ ਦੀਆਂ ਪੁਰਾਣੇ ਜਿਹੜੇ ਹੈਗੇ ਆ ਸ਼ਾਹੀ ਸਮਾਧਾਂ ਇਸ ਦੇ ਵਿੱਚ ਬਣੀਆਂ ਹੋਈਆਂ ਨੇਗੀਆਂ। ਇਹਦੇ ਵਿੱਚ ਰੁੱਖ ਬਹੁਤ ਲੱਗੇ ਨੇ ਪੁਰਾਣੇ। ਜਦੋਂ ਤੁਸੀਂ ਇੱਥੇ ਜਾਂਦੇ ਹੋ ਤਾਂ ਬਹੁਤ ਜਿਹੜਾ ਇੱਕ ਹੋਰ ਹੀ ਤਰ੍ਹਾਂ ਦੀ ਵਾਈਬ ਆਉਂਦੀ ਹੈ ਤੁਹਾਨੂੰ ਪੋਜ਼ੀਟਿਵ ਜੀ। ਬਹੁਤ ਵਧੀਆ ਸ਼ਾਲੀਮਾਰ ਬਾਗ ਜਿਹੜਾ ਹੈਗਾ। ਇੱਥੇ ਕਹਿੰਦੇ ਨੇਗੇ ਕਿ ਮਹਾਰਾਜਾ ਰਣਜੀਤ ਸਿੰਘ ਅਤੇ ਫਤਿਹ ਸਿੰਘ ਆਹਲੂਵਾਲੀਆ ਪਹਿਲੀ ਵਾਰੀ ਮਿਲੇ ਸੀਗੇ, ਅਤੇ ਇਸ ਲਈ ਇਹ ਵੀ ਤੁਸੀਂ ਦੇਖੋ ਅੱਜ ਕੱਲ੍ਹ ਇਹਦੇ ਵਿੱਚ ਕੰਮ ਚੱਲ ਰਿਹਾ ਕਿਉਂਕਿ ਪੁਰਾਣੀ ਇਮਾਰਤ ਜਰਜਰ ਹੋ ਗਈ ਹੈ, ਪਰ ਉਸਨੂੰ ਸੰਭਾਲਣ ਦੇ ਲਈ ਜਿਹੜੇ ਉਪਰਾਲੇ ਕੀਤੇ ਜਾ ਰਹੇ ਹੈ। ਜੇ ਤੁਸੀਂ ਕਦੇ ਕਪੂਰਥਲਾ ਆਓ ਤਾਂ ਸ਼ਾਲੀਮਾਰ ਬਾਗ ਹੈ ਜਿਹੜਾ ਉਹ ਬਿਲਕੁਲ ਦੇਖਣਾ ਚਾਹੀਦਾ, ਤੁਸੀਂ ਇਸ ਨੂੰ ਮਿਸ ਨਹੀਂ ਕਰ ਸਕਦੇ। ਅੱਜ ਕੱਲ੍ਹ ਇਸ ਦੀ ਸਾਂਭ ਸੰਭਾਲ ਦਾ ਕੰਮ ਚੱਲ ਰਿਹਾ, ਹੋ ਸਕਦਾ ਆਉਂਦੇ ਦਿਨਾਂ ਦੇ ਵਿੱਚ ਇਸ ਦੀ ਪੁਰਾਣੀ ਦਿੱਖ ਹੈ ਜਿਹੜੀ ਉਹ ਬਹਾਲ ਕਰ ਦਿੱਤੀ ਜਾਵੇ। ਇਸ ਤੋਂ ਬਾਅਦ ਆਪਾਂ ਚੱਲਾਂਗੇ ਕਪੂਰਥਲੇ ਦੀਆਂ ਹੋਰ ਵੀ ਬਹੁਤ ਥਾਵਾਂ ਦੇਖਣ। ਵੀਡੀਓ ਨੂੰ ਅੰਤ ਤੱਕ ਬਣੇ ਰਹੋ, ਕਿਉਂਕਿ ਆਪਾਂ ਵੀਡੀਓ ਦੇ ਅੰਤ ਦੇ ਵਿੱਚ ਇੱਥੋਂ ਦੀ ਇੱਕ ਵਿਲੱਖਣ ਇਮਾਰਤ ਭੂਤ ਬੰਗਲਾ ਜਿਹੜੀ ਹੈਗੀ ਆ ਉਹ ਵੀ ਦੇਖ ਕੇ ਆਵਾਂਗੇ। ਚੀਮਾ ਸਾਹਿਬ ਹੋਰਾਂ ਨਾਲ, ਆਪਣੇ ਮਿੱਤਰਾਂ ਨਾਲ ਅਸੀਂ ਹੋਰ ਥਾਵਾਂ ਦੇਖਣ ਜਾਂਦੇ ਹਾਂ। ਇੱਥੇ ਇਤਿਹਾਸਿਕ ਗੁਰਦੁਆਰਾ ਸਾਹਿਬ ਵੀ ਬਣੇ ਹੋਏ ਆ ਕਪੂਰਥਲਾ ਦੇ ਵਿੱਚ, ਅਤੇ ਇੱਥੇ ਪੁਰਾਣੇ ਮੰਦਿਰ ਵੀ, ਜਿਵੇਂ ਪੰਚ ਮੰਦਿਰ ਬਣਿਆ ਹੋਇਆ ਜਿਹੜਾ ਪੰਜ ਮੰਦਿਰਾਂ ਦਾ ਇੱਕ ਸਮੂਹ ਹੈ, ਅਤੇ ਕਿਹਾ ਜਾਂਦਾ ਕਿ ਇੱਥੇ ਸੂਰਜ ਭਗਵਾਨ ਦੀ ਮੂਰਤੀ 'ਤੇ ਜਿਹੜੀ ਚੜ੍ਹਦੇ ਸੂਰਜ ਦੀ ਪਹਿਲੀ ਕਿਰਨ ਪੈਂਦੀ ਸੀਗੀ। ਪੁਰਾਣਾ ਸ਼ਹਿਰ ਹੈ, ਬਿਲਕੁਲ ਸਾਫ਼ ਸੁਥਰਾ, ਤਾਂ ਹੀ ਇਸ ਨੂੰ ਪੰਜਾਬ ਦਾ ਪੈਰਿਸ ਕਹਿੰਦੇ ਨੇ, ਕਿਉਂਕਿ ਇੱਥੇ ਸਫਾਈ ਬਹੁਤ ਹੈ, ਬਹੁਤ ਸੋਹਣਾ ਬਣਿਆ ਹੋਇਆ। ਇੱਥੇ ਇੱਕ ਨੇੜੇ ਘੰਟਾ ਘਰ ਦੀ ਇਮਾਰਤ ਬਣੀ ਹੋਈ ਹੈ ਜਿਹੜੀ ਇੰਗਲੈਂਡ ਤੋਂ ਪ੍ਰਭਾਵਿਤ ਹੋ ਕੇ ਬਣਵਾਈ ਗਈ ਸੀਗੀ। ਕਿਹਾ ਜਾਂਦਾ ਉੱਨੀ ਸੌ ਇੱਕ ਦੇ ਵਿੱਚ ਇਹ ਬਣੀ ਸੀਗੀ, ਬੈਨਸਨ ਕੰਪਨੀ ਲੰਡਨ ਨੇ ਜਿਹੜੇ ਇਹ ਬਣਵਾਈ ਸੀ। ਹੁਣ ਆਪਾਂ ਚੱਲਦੇ ਹਾਂ ਜਗਤਜੀਤ ਕਲੱਬ। ਇਹ ਇੱਥੇ ਪੁਰਾਣੇ ਸਮਿਆਂ ਦੇ ਵਿੱਚ ਜਿਹੜੇ ਸ਼ਾਹੀ ਮਹਿਮਾਨ ਰਹਿੰਦੇ ਹੁੰਦੇ ਸੀਗੇ। ਇਹ ਵੀ ਫਰਾਂਸੀਸੀ ਸ਼ੈਲੀ 'ਤੇ ਬਣੀ ਹੋਈ ਹੈ। ਅੱਜ ਕੱਲ੍ਹ ਇੱਥੇ ਜਿਹੜਾ ਹੈਗਾ ਇੱਕ ਬੈਡਮਿੰਟਨ ਕਲੱਬ ਚੱਲਦਾ। ਹੁਣ ਆਪਾਂ ਚੱਲਦੇ ਹਾਂ ਜੀ ਰੇਲ ਕੋਚ ਫੈਕਟਰੀ ਦੇਖਣ। ਉੱਤਰੀ ਭਾਰਤ ਦੇ ਵਿੱਚ ਰੇਲ ਰੇਲਾਂ ਬਣਾਉਣ ਵਾਲੀ ਇਹ ਸਭ ਤੋਂ ਵੱਡੀ ਫੈਕਟਰੀ ਹੈ।
ਬਹੁਤ ਕਮਾਲ ਦਾ ਇਹਦਾ ਕੈਂਪਸ ਹੈ। ਜੇ ਤੁਸੀਂ ਦੇਖੋ, ਬ- ਬਹੁਤ ਸੋਹਣੀ ਰੇਲ ਕੋਚ ਫੈਕਟਰੀ ਬਣੀ ਹੋਈ। ਵਿਦਿਆਰਥੀਆਂ ਲਈ ਇੱਥੇ ਜਿਹੜਾ ਹੈਗਾ ਪਰਮਿਸ਼ਨ ਲੈ ਕੇ ਇੱਕ ਦਿਨ ਦਾ ਟੂਰ ਜਾਣਾ ਚਾਹੀਦਾ। ਇੱਥੇ ਅੰਦਰ ਬਣੇ ਹੋਏ ਹੈ ਪਾਰਕ, ਬਾਗ, ਕੈਂਪਸ ਬਹੁਤ ਸੋਹਣਾ ਹੈਗਾ। ਜੇ ਤੁਸੀਂ ਦੇਖੋ, ਆਹ ਦੇਖੋ ਕਿਸ ਤਰ੍ਹਾਂ ਇੱਕ ਨਿੱਕੀ ਝੀਲ ਬਣੀ ਹੋਈ ਹੈ। ਇੱਥੇ ਬੱਤਕਾਂ, ਮੱਛੀਆਂ, ਛੋਟੇ ਛੋਟੇ ਫੁਹਾਰੇ ਜਿਹੜੇ ਚੱਲਦੇ ਆ, ਉਹ ਬਹੁਤ ਸੋਹਣਾ ਮਾਹੌਲ ਪੇਸ਼ ਕਰਦੇ ਆ। ਜੇ ਤੁਸੀਂ ਕਪੂਰਥਲਾ ਜਾਓ ਤਾਂ ਰੇਲ ਕੋਚ ਫੈਕਟਰੀ ਵੀ ਤੁਸੀਂ ਜ਼ਰੂਰ ਜਿਹੜਾ ਉਹ ਦੇਖ ਸਕਦੇ ਹੋ। ਇੱਥੇ ਇੱਕ ਦਿਨ ਦੀ ਪਿਕਨਿਕ ਲਈ ਵੀ ਬਹੁਤ ਸੋਹਣਾ ਇਹ ਥਾਂ ਹੈਗਾ। ਵਿਦਿਆਰਥੀਆਂ ਲਈ ਕਪੂਰਥਲੇ ਦੇ ਵਿੱਚ ਜਿੱਥੇ ਦੇਖਣ ਲਈ ਵਿਰਾਸਤੀ ਇਮਾਰਤਾਂ ਨੇ, ਉੱਥੇ ਬਹੁਤ ਸੋਹਣੀਆਂ ਸ਼ਾਨਦਾਰ ਵਾਤਾਵਰਨ। ਹਾਂਜੀ ਮਿੱਤਰੋ, ਤੁਹਾਨੂੰ ਦਿਖਾਈਏ ਬਹੁਤ ਪੁਰਾਣਾ ਇੰਜਣ ਰੇਲ, ਬਹੁਤ ਪੁਰਾਣਾ, ਬੰਗਾਲ ਸਿਕਸ ਲਿਖਿਆ ਹੈ ਨਾ।
ਆ ਹੁੰਦਾ ਤਾ ਧੂਏ ਵਾਲਾ।
ਹਾਂ, ਇੱਥੋਂ ਧੂੰਆਂ ਨਿਕਲਦਾ ਹੁੰਦਾ ਸੀ ਕਿਸੇ ਟਾਈਮ ਨਾ। ਨੈਰੋ ਗੇਜ ਦਾ ਐਨ ਜੀ ਲਿਖਿਆ, ਸੱਤ ਸੌ ਬਾਹਠ M M narrow gauge
narrow gauge ਹੈ ਤੇ ਇਹ ਤੀਜੀ
ਭਾਫ ਵਾਲਾ ਭਾਫ ਵਾਲਾ।
ਹੈ ਜੀ।
ਹੁੰਦੀ ਹੈ, ਇੱਕ ਮੀਟਰ ਗੇਜ, ਬਰੋਡ ਗੇਜ ਤੇ ਨੈਰੋ ਗੇਜ।
ਹਾਂਜੀ, ਨੈਰੋ ਨੈਰੋ ਗੇਜ ਦਾ ਇਹ।
ਇਹਦੇ ਵਿੱਚ ਪਾਈ ਜਾਂਦਾ ਉਹ ਕੜਛੇ ਦੇ ਵਿੱਚ।
ਬਸ ਆਹ ਲੀਵਰ ਜਿਹਾ ਇਹਦਾ ਇਹਦਾ ਆਹ ਕਰਤਾ ਉੱਤੇ ਪਿੱਛੇ ਕਰਤਾ, ਆਹ ਸਟੋਰ ਹੈ
ਹਾਂ,
ਉਹਦੇ ਵਿੱਚ
ਕੋਲੇ ਦਾ, ਹਾਂ, ਇੱਥੋਂ ਪੜਛੇ ਦੇ ਨਾਲ।
ਕੋਲੇ ਵਾਲਾ, ਕੋਲੇ ਵਾਲਾ, ਇਹ ਕੋਲੇ ਵਾਲਾ।
ਕੋਲਾ ਚੱਕ ਚੱਕ ਕੇ ਉੱਥੇ ਸਿੱਟ ਦਿੰਦੇ ਸੀ ਉਹ ਭੱਠੀ ਜਿਹੀ 'ਚ ਨਾ।
ਮੈਂ ਬਹੁਤ ਔਖੀ ਟ੍ਰੇਨ ਸੀ ਨਾ ਗਰਮੀਆਂ 'ਚ, ਇਸੇ ਕਰਕੇ ਹਰੇਕ ਸਟੇਸ਼ਨ ਤੇ ਬਾਲਟੀ ਲੈ ਕੇ ਪਾਣੀ ਵਾਲਾ ਆਉਂਦਾ।
ਹਾਂ, ਰੇਲ ਮਿਊਜ਼ੀਅਮ ਬਹੁਤ ਕਮਾਲ ਦਾ ਬਣਿਆ ਹੋਇਆ। ਇੱਥੇ ਭਾਰਤੀ ਰੇਲਵੇ ਦੇ ਇਤਿਹਾਸ ਨੂੰ ਬਹੁਤ ਸੋਹਣੇ ਢੰਗ ਨਾਲ ਜਿਹੜਾ ਸੰਜੋਇਆ ਗਿਆ। ਇੱਥੇ ਪੁਰਾਣੇ ਡੱਬੇ ਅੱਜ ਵੀ ਖੜ੍ਹੇ ਆ, ਜੋ ਜਿਵੇਂ ਤੁਸੀਂ ਦੇਖ ਸਕਦੇ ਹੋ ਇਹ ਉੱਨੀ ਸੌ ਸੱਤ ਦਾ ਬਣਿਆ ਹੋਇਆ ਹੈ, ਲੱਕੜ ਦਾ ਡੱਬਾ ਹੈ। ਅੱਜ ਬੇਸ਼ੱਕ ਬਹੁਤ ਤਕਨੀਕ ਮਾਡਰਨ ਹੋ ਗਈ, ਪਰ ਅੱਜ ਵੀ ਪੁਰਾਣੇ ਡੱਬੇ ਤੁਸੀਂ ਇੱਥੇ ਦੇਖ ਸਕਦੇ ਹੋ। ਵਿਦਿਆਰਥੀਆਂ ਲਈ ਬਹੁਤ ਲਾਹੇਵੰਦ ਹੈ। ਇਸ ਫੈਕਟਰੀ ਦੀ ਖਾਸੀਅਤ ਇਹ ਹੈ ਕਿ ਇਹ ਪ- ਉਹਨਾਂ ਪੁਰਾਣੇ ਲੱਕੜ ਦੇ ਕੋਚਾਂ ਤੋਂ ਲੈ ਕੇ ਅੱਜ ਅਤੀ ਆਧੁਨਿਕ ਬੰਦੇ ਭਾਰਤ ਤੱਕ ਵਰਗੀਆਂ ਟ੍ਰੇਨਾਂ ਇਸੇ ਫੈਕਟਰੀ ਦੇ ਵਿੱਚ ਬਣੀਆਂ ਨੇ। ਇੱਥੇ ਤੁਸੀਂ ਦੇਖ ਸਕਦੇ ਹੋ ਉੱਨੀ ਸੌ ਪੰਜ ਦਾ ਖੜ੍ਹਾ ਇੱਕ ਡੱਬਾ, ਅਤੇ ਜਿਹੜੀ ਕਾਲਕਾ ਸ਼ਿਮਲੇ ਨੂੰ ਚੱਲਦੀ ਹੈਗੀ ਮੀਟਰ ਗੇਜ ਛੋਟੀ line, narrow gauge, broad gauge, ਹਰ ਤਰ੍ਹਾਂ ਦੇ ਜਿਹੜੇ ਡੱਬੇ ਤੁਸੀਂ ਇਸ ਫੈਕਟਰੀ ਦੇ ਵਿੱਚ ਬਣਦੇ ਦੇਖ ਸਕਦੇ ਹੋ। ਅਤੇ ਇਹ ਪੁਰਾਣਾ ਜਿਹੜਾ ਇਹਨਾਂ ਨੇ ਮਿਊਜ਼ੀਅਮ ਬਣਾਇਆ, ਦੇਖੋ ਵੁਡਨ ਕਿਚਨ ਕਾਰ, ਪੁਰਾਣੇ ਸਮਿਆਂ ਦੇ ਵਿੱਚ ਵੀ ਦੇਖ ਲਓ ਉੱਨੀ ਸੌ ਬਾਰਾਂ ਦੇ ਵਿੱਚ ਜਿਹੜੀ ਨਾਲ ਕਿਚਨ ਕਾਰ ਅਟੈਚ ਹੁੰਦੀ ਸੀਗੀ। ਅਤੇ ਇਹਦਾ ਇੱਕ ਵੱਖਰਾ ਹੀ ਅਨੁਭਵ ਹੈ, ਜਦੋਂ ਤੁਸੀਂ ਇਹਦੇ ਵਿੱਚ ਵੜ ਕੇ ਦੇਖੋਗੇ ਇਹ ਡੱਬਿਆਂ ਦੇ ਵਿੱਚ ਤਾਂ ਤੁਹਾਨੂੰ ਲੱਗੂਗਾ ਕਿ ਭਾਰਤੀ ਰੇਲਵੇ ਨੇ ਕਿੰਨੀ ਜਿਹੜੀ ਹੈਗੀ ਹੈ ਸਮੇਂ ਦੇ ਨਾਲ ਤਰੱਕੀ ਕੀਤੀ ਹੈ। ਉਸ ਸਮੇਂ ਸੀਟਾਂ ਵੀ ਲੱਕੜ ਦੀਆਂ ਸੀਗੀਆਂ ਅਤੇ ਅੱਜ ਆਪਾਂ ਦੇਖਦੇ ਹਾਂ ਆਧੁਨਿਕ ਟ੍ਰੇਨਾਂ ਨੂੰ। ਸੋ ਬਹੁਤ ਵਧੀਆ ਲੱਗੀ ਸਾਨੂੰ ਤਾਂ ਰੇਲ ਕੋਚ ਫੈਕਟਰੀ, ਅਤੇ ਤੁਸੀਂ ਵੀ ਜੇ ਕਦੇ ਇੱਥੇ ਆਏ ਤਾਂ ਇਸ ਮਿਊਜ਼ੀਅਮ ਨੂੰ ਜ਼ਰੂਰ ਦੇਖਿਓ। ਹੁਣ ਆਪਾਂ ਚੱਲਦੇ ਹਾਂ ਜੀ ਭੂਤ ਬੰਗਲਾ ਦੇਖਣ। ਇਹ ਉਹ ਇਮਾਰਤ ਹੈ ਜਿਸ ਨੂੰ ਭੂਤ ਬੰਗਲਾ ਕਹਿੰਦੇ ਨੇ। ਕਹਿੰਦੇ ਨੇ ਆਜ਼ਾਦੀ ਤੋਂ ਪਹਿਲਾਂ ਇੱਥੇ ਆਰਮੀ ਦਾ ਹੈੱਡਕੁਆਟਰ ਸੀ, ਪਰ ਅੱਜ ਕੱਲ੍ਹ ਪੰਜਾਬ ਹੋਮ ਗਾਰਡਜ਼ ਦਾ ਦਫ਼ਤਰ ਹੈਗਾ। ਇੱਥੇ ਕਾਂਜਲੀ ਵੈਟਲੈਂਡ ਵੀ ਤੁਸੀਂ ਕਪੂਰਥਲਾ ਤੋਂ ਥੋੜ੍ਹੀ ਦੂਰ ਜਾ ਕੇ ਦੇਖ ਸਕਦੇ ਹੋ। ਹੋਰ ਵੀ ਬਹੁਤ ਸਾਰੀਆਂ ਇਤਿਹਾਸਕ ਇਮਾਰਤਾਂ ਇਸ ਸ਼ਹਿਰ ਦੇ ਵਿੱਚ ਪਈਆਂ ਜਿਹੜੀਆਂ ਦੇਖਣ ਯੋਗ ਨੇ, ਜਿਵੇਂ ਇੱਥੇ ਪੁਰਾਣੇ ਚਰਚ ਬਣੇ ਹੋਏ ਹੈਗੇ, ਦਰਬਾਰ ਹਾਲ ਹੈ। ਪਰ ਬਹੁਤੀਆਂ ਇਮਾਰਤਾਂ ਦੇ ਵਿੱਚ ਨਾ ਅੱਜ ਕੱਲ੍ਹ ਜਾਣ ਦੀ ਜਿਹੜੀ ਹੈਗੀ ਉਹ ਪਰਮਿਸ਼ਨ ਪ੍ਰਸ਼ਾਸਨ ਵੱਲੋਂ ਨਹੀਂ ਦਿੱਤੀ ਜਾਂਦੀ, ਇਸ ਲਈ ਤੁਸੀਂ ਬਾਹਰੋਂ ਬਾਹਰੋਂ ਬਹੁਤ ਸਾਰੀਆਂ ਇਮਾਰਤਾਂ ਨੂੰ ਦੇਖ ਸਕਦੇ ਹੋ। ਜੇਕਰ ਤੁਸੀਂ ਸਕੂਲ ਟੂਰ 'ਤੇ ਹੋ ਤਾਂ ਤੁਸੀਂ ਕਪੂਰਥਲਾ ਦੇ ਬਿਲਕੁਲ ਨੇੜੇ ਪੁਸ਼ਪਾ ਗੁਜਰਾਲ ਸਾਇੰਸ ਸਿਟੀ ਜ਼ਰੂਰ ਦੇਖ ਸਕਦੇ ਹੋ। ਜੇਕਰ ਤੁਸੀਂ ਇਤਿਹਾਸ ਜਾਣਨਾ ਚਾਹੁੰਦੇ ਹੋ ਤਾਂ ਜੰਗੇ ਆਜ਼ਾਦੀ ਮੈਮੋਰੀਅਲ ਜਿਹੜਾ ਹੈਗਾ ਕਰਤਾਰਪੁਰ ਵੀ ਇੱਥੋਂ ਬਹੁਤੀ ਦੂਰ ਨਹੀਂ, ਤੁਸੀਂ ਜ਼ਰੂਰ ਦੇਖਿਓ। ਕਿੱਦਾਂ ਲੱਗੀ ਵੀਡੀਓ ਜ਼ਰੂਰ ਦੱਸਿਓ। ਹੋਰ ਇਸ ਤਰ੍ਹਾਂ ਦੀਆਂ ਵੀਡੀਓਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ।